ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਮੰਤਰੀ ਨੇ ਜਾਂ ਸਰਪੰਚ ਨੇ ਜਾਂ ਵਰਕਰ ਨੇ, ਪੰਜਾਬ ਦੇ ਲੋਕੋ, ਤੁਹਾਨੂੰ ਇਹ ਜਿੱਥੇ ਵੀ ਦਿਖਦੇ ਨੇ, ਇਹਨਾਂ ਦੇ ਛਿੱਤਰ ਫੇਰੋ ਚੰਗੀ ਤਰ੍ਹਾਂ। ਇਹਨਾਂ ਲੋਕਾਂ ਨੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੀ ਜਿਹੜੀ ਪੱਗ ਸੀ, ਉਹਨੂੰ ਮਿੱਟੀ ਵਿੱਚ ਰੋਲਤਾ। ਇਹ ਸੱਚਾਈ ਹੈ। ਮੈਂ ਜਿਹੜੀ ਅੱਜ ਕਰਤੂਤ ਦੱਸਣ ਲੱਗਾ, ਇਹਨੂੰ ਧਿਆਨ ਦੇ ਨਾਲ ਸੁਣਿਓ। ਕੀ ਕਹਿੰਦਾ ਭਗਵੰਤ ਮਾਨ ਵਿਧਾਨ ਸਭਾ ਦੇ ਵਿੱਚ ਜਾਂ ਪ੍ਰੈਸ ਕਾਨਫਰੰਸਾਂ ਕਰਕੇ? ਕਹਿੰਦਾ ਅਸੀਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ, ਨਸ਼ੇ ਖਤਮ ਕਰ ਦਿਆਂਗੇ। ਆ ਸੁਣਿਓ ਹੁਣ ਤੁਸੀਂ ਇਹ ਨਸ਼ੇ ਕਿੱਦਾਂ ਖਤਮ ਕਰ ਰਹੇ ਨੇ। ਪਟਿਆਲੇ ਜ਼ਿਲ੍ਹੇ ਦਾ ਪਿੰਡ ਹੈਗਾ ਰਾਏਪੁਰ ਮੰਡਲਾਂ, ਉੱਥੋਂ ਦੀ ਜਿਹੜੀ ਸਰਪੰਚ ਹੈ ਲੇਡੀਜ਼, ਉਹਦੇ ਘਰ ਵਾਲਾ ਜਿਹਦਾ ਨਾਂ ਹੈ ਧਰਮਿੰਦਰ ਸਿੰਘ, ਇਹਦੇ ਕੋਲੋਂ ਨਸ਼ਾ ਜਿਹੜਾ ਫੜਿਆ ਗਿਆ, ਉਹ ਕੀ ਕੁਛ ਫੜਿਆ ਗਿਆ ਸੁਣਿਓ ਮਾੜਾ ਜਿਹਾ। ਸੱਤਰ ਕਿਲੋ ਭੁੱਕੀ, ਪੰਜਾਹ ਕਿਲੋ ਡੋਡੇ ਜਿਨ੍ਹਾਂ ਨੂੰ ਅਣਪਚ ਕਿਹਾ ਜਾਂਦਾ, ਤੇ ਦੋ ਸੌ ਚਾਲੀ ਗ੍ਰਾਮ ਅਫੀਮ ਤੇ ਸਤੱਤਰ ਕਿਲੋ ਗਾਂਜਾ ਹੀਰੋਇਨ ਤੇ ਤੇਰਾਂ ਲੱਖ ਰੁਪਈਆ ਕੈਸ਼ ਡਰੱਗ ਮਨੀ ਤੇ ਨਾਲ ਸੋਨੇ ਦੇ ਗਹਿਣੇ ਫੜੇ ਗਏ। ਹੁਣ ਇਹ ਜਿਹੜੇ ਨਾਲ ਗਹਿਣੇ ਫੜੇ ਗਏ ਨੇ, ਇਹਦਾ ਕੀ ਮਤਲਬ ਹੈ, ਇਹਨੂੰ ਥੋੜਾ ਜਿਹਾ ਧਿਆਨ ਦੇ ਨਾਲ, ਗਹਿਰਾਈ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਿਓ। ਜਿਹੜੇ ਬੰਦੇ ਨਸ਼ਿਆਂ ਦੇ ਆਦੀ ਨੇ, ਆ ਜਿਹੜੀਆਂ ਗਲਾਂ ਵਿੱਚੋਂ ਕਿਸੇ ਨੇ ਚੈਨੀ ਲਾਹ ਲਈ, ਕਿਸੇ ਦਾ ਪਰਸ ਖੋਹ ਲਿਆ, ਕਿਸੇ ਦੇ ਕਾਂਟੇ ਲਾਹ ਲਏ, ਉਹ ਗਹਿਣੇ ਇਹਨਾਂ ਨਸ਼ਾ ਤਸਕਰਾਂ ਦੇ ਕੋਲ ਜਾਂਦੇ ਨੇ ਨਸ਼ਾ ਖਰੀਦਣ ਵਾਸਤੇ। ਇਹ ਗਹਿਣੇ ਨਾਲ ਤਾਂ ਫੜੇ ਗਏ। ਤੇਰਾਂ ਲੱਖ ਰੁਪਈਆ ਡਰੱਗ ਮਨੀ। ਹੁਣ ਦੱਸੋ ਤੁਸੀਂ ਵੀ ਇਹ ਕਹਿੰਦੇ ਅਸੀਂ ਨਸ਼ਾ ਤਸਕਰ ਜਿਹੜੇ ਨੇ ਉਹਨਾਂ ਨੂੰ ਫੜਨ ਵਾਸਤੇ ਜਾਂ ਨਸ਼ਾ ਖਤਮ ਕਰਨ ਵਾਸਤੇ ਮੁਹਿੰਮ ਚਲਾਈ ਹੋਈ ਹੈ। ਹੁਣ ਜਿਹੜੇ ਇਹ ਬੰਦੇ ਫੜੇ ਗਏ ਨੇ, ਇੱਕ ਇਹਦੇ ਨਾਲ ਦਾ ਬੰਦਾ ਫਰਾਰ ਹੋ ਗਿਆ ਦਿਲਪ੍ਰੀਤ ਸਿੰਘ, ਇਹ ਜਿਹੜਾ ਸਰਪੰਚ ਹੈ ਧਰਮਿੰਦਰ ਸਿੰਘ, ਜਾਣੀ ਕਿ ਸਰਪੰਚਣੀ ਦੇ ਘਰ ਵਾਲਾ, ਪਟਿਆਲੇ ਜ਼ਿਲ੍ਹੇ ਦਾ ਰਾਏਪੁਰ ਮੰਡਲਾਂ ਪਿੰਡ ਹੈ ਇਹਦਾ, ਇਹ ਫੜਿਆ ਗਿਆ। ਹੁਣ ਇਹਦੀਆਂ ਫੋਟੋਆਂ ਕਿਹਦੇ ਨਾਲ ਵਾਇਰਲ ਹੁੰਦੀਆਂ ਨੇ? ਇੱਕ ਤਾਂ ਜਿਹੜਾ ਹਰਮੀਤ ਸਿੰਘ ਹੈਗਾ ਪਠਾਣ ਮਾਜਰਾ ਐਮਐਲਏ, ਉਹ ਜਿਹਨੇ ਪਿੱਛੇ ਜਿਹੇ ਵਿਆਹ ਵੀ ਕਰਵਾਇਆ ਦੂਜੀ ਵਾਰ, ਘਰ ਵਾਲੀ ਨੇ ਬੜਾ ਜਲੂਸ ਕੱਢਿਆ ਸੀ। ਤੇ ਇੱਕ ਜਿਹੜਾ ਕਬੱਡੀ ਪਲੇਅਰ ਹੈ ਗੁਰਲਾਲ ਸਿੰਘ ਘਨੌਰ, ਪਿੱਛੇ ਟਰਾਲੀਆਂ ਚੋਰੀ ਦੇ ਮਸਲੇ ਵਿੱਚ ਵੀ ਆ ਗਿਆ ਸੀ। ਇਹਨਾਂ ਦੇ ਨਾਲ ਇਹ ਸਰਪੰਚ ਧਰਮਿੰਦਰ ਦੀਆਂ ਫੋਟੋਆਂ ਵਾਇਰਲ ਹੋ ਰਹੀਆਂ ਨੇ। ਇਹ ਫੋਟੋਆਂ ਨਹੀਂ ਵਾਇਰਲ ਹੋ ਰਹੀਆਂ। ਹੁਣ ਜਿਹੜਾ ਇਹ ਧਰਮਿੰਦਰ ਸਰਪੰਚ ਦੇ ਕੋਲੋਂ ਸਤੱਤਰ ਕਿਲੋ ਗਾਂਜਾ ਫੜਿਆ ਗਿਆ, ਤੇਰਾਂ ਲੱਖ ਰੁਪਈਆ ਗਹਿਣੇ ਫੜੇ ਗਏ, ਸੱਤਰ ਕਿਲੋ ਭੁੱਕੀ, ਪੰਜਾਹ ਕਿਲੋ ਡੋਡੇ, ਦੋ ਸੌ ਚਾਲੀ ਗ੍ਰਾਮ ਅਫੀਮ ਫੜੀ ਗਈ। ਇਹ ਸਾਰਾ ਜਿਹੜਾ ਨਸ਼ਾ ਵੇਚਿਆ ਜਾਂਦਾ ਹੈ, ਇਹ ਗੁਰਲਾਲ ਘਨੌਰ ਐਮਐਲਏ ਤੇ ਹਰਮੀਤ ਪਠਾਣ ਮਾਜਰਾ ਜਿਹੜਾ ਐਮਐਲਏ, ਇਹਨਾਂ ਦੇ ਇਹ ਕਰਿੰਦੇ ਆ। ਇਹਨਾਂ ਐਮਐਲਏ ਦੀ ਸ਼ਹਿ ਤੋਂ ਬਿਨਾਂ ਇਹ ਨਸ਼ਾ ਵੇਚਿਆ ਨਹੀਂ ਜਾ ਸਕਦਾ। ਇਹ ਕੌਣ ਨੇ ਜੀ? ਇਹ ਇਨਕਲਾਬੀ ਕ੍ਰਾਂਤੀਕਾਰੀ ਯੋਧੇ, ਜਿਹੜੇ ਕਹਿੰਦੇ ਸੀ ਇਨਕਲਾਬ ਜਿੰਦਾਬਾਦ, ਭਗਤ ਸਿਆਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦੇ ਰਹੇ ਨੇ। ਟਰਾਲੀਆਂ ਵੀ ਚੋਰੀ ਕਰ ਲਈਆਂ, ਫੜੇ ਗਏ। ਆ ਹੁਣ ਗਾਂਜਾ, ਭੁੱਕੀ, ਡੋਡੇ, ਅਫੀਮ, ਹੀਰੋਇਨ, ਸੋਨੇ ਦੇ ਗਹਿਣੇ ਤੇ ਤੇਰਾਂ ਤੇਰਾਂ ਲੱਖ ਰੁਪਈਆ ਡਰੱਗ ਮਨੀ। ਅੱਛਾ, ਜਿਹੜਾ ਇਹ ਧਰਮਿੰਦਰ ਸਿੰਘ ਸਰਪੰਚ ਹੈ ਨਾ ਰਾਏਪੁਰ ਮੰਡਲਾਂ ਦਾ, ਇਹਦੀ ਕਹਿੰਦੇ ਟਾਈਲਾਂ ਦੀ ਫੈਕਟਰੀ ਵੀ ਆ। ਆ ਜਿਹੜੀਆਂ ਟਾਈਲਾਂ ਤੁਸੀਂ ਮੇਰੇ ਪਿੱਛੇ ਲੱਗੀਆਂ ਦੇਖ ਰਹੇ ਹੋ, ਘਰਾਂ ਵਿੱਚ ਲਾਉਂਦੇ ਆ ਆਪਾਂ, ਫਰਸ਼ ਲਾਉਂਦੇ ਆ ਬਾਥਰੂਮਾਂ ਵਿੱਚ, ਕੋਠੀਆਂ ਵਿੱਚ, ਉਹ ਟਾਈਲਾਂ ਦੀ ਫੈਕਟਰੀ ਵੀ ਇਹਨਾਂ ਦੀ। ਹੁਣ ਜਿਹੜੀਆਂ ਇਹ ਫੈਕਟਰੀਆਂ ਲੱਗਦੀਆਂ ਨੇ, ਇਹ ਇੱਕ ਨੰਬਰ ਦੇ ਪੈਸੇ ਵਿੱਚੋਂ ਘੱਟ ਹੀ ਲੱਗਦੀਆਂ ਨੇ। ਇਹ ਅਫੀਮ, ਭੁੱਕੀ, ਗਾਂਜਾ, ਹੀਰੋਇਨ, ਜਾਣੀ ਕਿ ਡਰੱਗ ਵੇਚ ਕੇ ਹੀ ਇਹ ਫੈਕਟਰੀਆਂ ਲੱਗਦੀਆਂ ਨੇ। ਤੇ ਇਹ ਉਹ ਨੇ, ਜਦੋਂ ਨਾ ਮੈਂ ਸ਼ਬਦ ਵਰਤਦਾ ਹੁੰਨਾ ਕਤੇੜ, ਖੱਚ, ਭੇੜ, ਬਕਾਊ, ਦਲਾਲ, ਉਦੋਂ ਇਹਨਾਂ ਲੋਕਾਂ ਲਈ ਵਰਤਦਾ ਹੁੰਨਾ। ਵੈਸੇ ਤਾਂ ਮੇਰੀਆਂ ਗੱਲਾਂ ਤੁਹਾਨੂੰ ਯਕੀਨ ਆ ਗਿਆ ਹੋਣਾ ਕਿ ਬੂਟਾ ਸਿੰਘ ਇੰਨਾ ਤੱਤਾ ਕਿਉਂ ਹੁੰਦਾ ਹੈ। ਤੁਸੀਂ ਜਦੋਂ ਮਰਜ਼ੀ ਥਰਮਾਮੀਟਰ ਲਾ ਕੇ ਮੇਰਾ ਟੈਂਪਰੇਚਰ ਚੈੱਕ ਕਰ ਸਕਦੇ ਹੋ ਵੀ ਅਸੀਂ ਕਿੰਨੇ ਕੁ ਹੌਟ ਆ, ਜਾਣੀ ਕਿ ਕਿੰਨੇ ਕੁ ਤੱਤੇ ਆ, ਗਰਮ ਆ, ਚੈੱਕ ਕਰ ਸਕਦੇ ਹੋ। ਇਹ ਮੇਰਾ ਬੋਲਣ ਦਾ ਲਹਿਜਾ ਇੱਕ ਅੰਦਾਜ਼ ਹੈ, ਕਿਉਂਕਿ ਇਹਨਾਂ ਕਤੀੜਾਂ ਨੂੰ ਜੇ ਇਦਾਂ ਨਾ ਬੋਲੀਏ ਤਾਂ ਆਮ ਲੋਕਾਂ ਦੀ ਸਮਝ ਵਿੱਚ ਨਹੀਂ ਆਉਂਦਾ। ਇਹ ਕੌਣ ਨੇ ਜੀ ਜਿਹੜੇ ਕਹਿੰਦੇ ਸੀ ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜਿੰਦਾਬਾਦ, ਇਨਕਲਾਬ ਜਿੰਦਾਬਾਦ ਕਹਿੰਦੇ ਸੀ ਨਾ, ਇਹ ਉਹ ਨੇ। ਮੈਂ ਇਹਨਾਂ ਹਰਾਮਖੋਰਾਂ ਵਾਸਤੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਰੌਲਾ ਪਾਇਆ ਸੀ ਵੀ ਬਚ ਜੋ, ਬਚ ਜੋ, ਬਚ ਜੋ ਮੋੜ ਤੋਂ, ਲੁੱਟ ਲੈਣਗੇ ਪੰਜਾਬ ਨੂੰ, ਬਰਬਾਦ ਕਰ ਦੇਣਗੇ। ਇਹ ਉਹ ਨੇ। ਹੁਣ ਜਿਹੜੀ ਨਸ਼ਿਆਂ ਦੀ ਭਾਵ ਨਸ਼ੇ ਰੋਕਣ ਦੀ ਮੁਹਿੰਮ ਛੇੜੀ ਹੈ, ਉਹ ਕਿਹਦੇ ਖਿਲਾਫ ਛੇੜੀ ਹੈ? ਲੈ ਚੋਰ ਤਾਂ ਘਰੇ ਬੈਠੇ ਹੈ, ਫੜਨਾ ਕਿਹਨੂੰ ਹੈ? ਹੁਣ ਜਿਹੜਾ ਇਹ ਸਰਪੰਚ ਹੈ ਧਰਮਿੰਦਰ ਸਿੰਘ, ਇਹ ਸੱਜੀ ਬਾਂਹ ਕਿਹਦੀ ਹੈ? ਗੁਰਲਾਲ ਸਿੰਘ ਘਨੌਰ ਐਮਐਲਏ ਦੀ। ਤੇ ਖੱਬੀ ਬਾਂਹ ਕਿਹਦੀ ਹੈ? ਹਰਮੀਤ ਸਿੰਘ, ਜਿਹੜਾ ਪਠਾਣ ਮਾਜਰਾ ਐਮਐਲਏ, ਉਹਦੀ। ਉਹਦੇ ਕਹਿਣ ਤੇ ਸਾਰਾ ਕੁਝ ਵਿਕ ਰਿਹਾ ਹੈ। ਦੁਬਾਰਾ ਫੇਰ ਚੇਤੇ ਕਰਾ ਦਿਆਂ, ਕਈ ਵਾਰੀ ਭੁੱਲ ਜਾਂਦਾ ਬੰਦਾ। ਪਿੰਡ ਕੀ ਹੈ ਜੀ? ਪਿੰਡ ਰਾਏਪੁਰ ਮੰਡਲਾਂ, ਜਿੱਥੋਂ ਦੀ ਸਰਪੰਚ ਹੈ ਬੀਬਾ, ਉਹਦਾ ਨਾਂ ਨਹੀਂ ਸਾਹਮਣੇ ਆਇਆ, ਸ਼ਾਇਦ ਅਖਬਾਰ ਵਿੱਚ ਲੱਗਿਆ ਹੋਊ। ਉਹਦੇ ਘਰ ਵਾਲਾ ਹੈ, ਕੀ ਨਾਂ ਇਹਦਾ ਝਾੜੂ ਵਾਲੇ ਦਾ? ਧਰਮਿੰਦਰ ਸਿੰਘ। ਤੇ ਇਹਦੇ ਕੋਲੋਂ ਕੀ ਫੜਿਆ ਗਿਆ ਜੀ? ਸੱਤਰ ਕਿਲੋ ਭੁੱਕੀ, ਸੱਤਰ ਕਿਲੋ, ਸੱਤਰ ਕਿਲੋ, ਹਾਂ, ਤੇ ਪੰਜਾਹ ਕਿਲੋ ਅਣਪਚ ਡੋਡੇ, ਜਿਨ੍ਹਾਂ ਵਿੱਚੋਂ ਫੀਮ ਨਹੀਂ ਕੱਢੀ ਜਾਂਦੀ, ਉਹ ਪੱਛ ਜਿਹਾ ਲਾਉਂਦੇ, ਤੁਸੀਂ ਦੇਖੇ ਹੋਣੇ ਆ ਨਾ, ਬਲੇਡ ਮਾਰ ਕੇ ਫਿਰ ਦੁੱਧ ਆ ਜਾਂਦਾ, ਉਹਨੂੰ ਉਹਨੂੰ ਨਿਰਾ ਦੁੱਧ ਕਹਿੰਦੇ ਆ। ਉਹ ਡੋਡੇ ਫੜੇ ਗਏ ਪੰਜਾਹ ਕਿਲੋ ਤੇ ਦੋ ਸੌ ਚਾਲੀ ਗ੍ਰਾਮ ਹੀਰੋਇਨ ਤੇ ਫੀਮ, ਸਤੱਤਰ ਕਿਲੋ ਗਾਂਜਾ, ਸਤੱਤਰ ਕਿਲੋ ਗਾਂਜਾ ਤੇ ਸਤਾਰਾਂ ਲੱਖ ਕੈਸ਼ ਡਰੱਗ ਮਨੀ ਫੜੀ ਗਈ, ਸਤਾਰਾਂ ਲੱਖ ਕੈਸ਼ ਡਰੱਗ ਮਨੀ, ਤੇ ਨਾਲ ਫੜੇ ਗਏ ਸੋਨੇ ਦੇ ਗਹਿਣੇ। ਹੁਣ ਜਿਹੜੇ ਗਹਿਣੇ ਨੇ, ਇਹ ਸਭ ਤੋਂ ਵੱਡਾ ਰਾਜ ਹੈ। ਇਹ ਗਹਿਣੇ ਕਿਹਨਾਂ ਦੇ ਨੇ? ਕਿਸੇ ਭੈਣ ਦੀ ਚੈਨੀ ਲੁੱਟੀ ਗਈ, ਕਿਸੇ ਮਾਂ ਦੀਆਂ ਵਾਲੀਆਂ ਲਾਹੀਆਂ ਗਈਆਂ ਨਸ਼ੇੜੀਆਂ ਨੇ, ਤੇ ਉਹ ਲੁੱਟ ਕੇ ਗਹਿਣੇ ਗੱਟੇ, ਜਿਵੇਂ ਜਿਉਣੇ ਮੋੜ ਨੇ ਲੁੱਟੀਆਂ ਤੀਆਂ ਲੌਂਗੋਵਾਲ ਦੀਆਂ, ਮੇਰੇ ਉਹ ਚੇਤੇ ਆ ਗਿਆ ਸੀਨ ਜਿਉਣਾ ਮੋੜ ਫਿਲਮ ਦਾ। ਤੇ ਚਲੋ ਉਹ ਜਿਉਣਾ ਮੋੜ ਤਾਂ ਕੋਈ ਥੋੜੇ ਬਹੁਤ ਚੰਗੇ ਕੰਮ ਵੀ ਕਰਦਾ ਸੀ, ਪਰ ਇਹ ਤਾਂ ਨਸ਼ੇੜੀ ਨੇ ਜਿਹੜੇ ਕੰਨਾਂ ਵਿੱਚੋਂ ਵਾਲੀਆਂ ਲੈ ਕੇ ਜਾਂ ਲਾਹ ਕੇ ਜਾਂਦੇ ਨੇ, ਪਰਸ ਖੋਹ ਕੇ ਲੈ ਕੇ ਜਾਂਦੇ ਨੇ, ਕਿਸੇ ਦੀ ਚੈਨੀ ਲਾਹ ਲਈ, ਘੜੀ ਲਾਹ ਲਈ, ਮੋਬਾਈਲ ਖੋਹ ਲਿਆ। ਤੇ ਉਹ ਗਹਿਣੇ ਜਿਹੜੇ ਨੇ ਇਹ ਪਿੰਡ ਰਾਏਪੁਰ ਦੇ ਸਰਪੰਚ ਦੇ ਘਰ ਵਾਲਾ ਧਰਮਿੰਦਰ ਦੇ ਕੋਲੋਂ ਫੜੇ ਗਏ ਨੇ। ਜਾਣੀ ਕਿ ਇਹ ਨਸ਼ਾ ਵੇਚਦਾ ਸੀ, ਜੇ ਕਿਸੇ ਕੋਲੇ ਪੈਸੇ ਨਹੀਂ ਹੁੰਦੇ ਸੀ ਉਹਨੂੰ ਕਹਿੰਦੇ ਸੀ ਗਹਿਣੇ ਚੱਕ ਲਿਆ। ਇਹ ਗਹਿਣੇ ਲੁੱਟ ਖਸੁੱਟ ਵਾਲੇ ਨੇ। ਆਹ ਕਰਤੂਤ ਹੈ ਜੀ ਝਾੜੂ ਦੇ ਐਮਐਲਏ, ਸਰਪੰਚ, ਮੰਤਰੀਆਂ, ਵਰਕਰਾਂ ਦੀ। ਇਹ ਸੁਣ ਲਿਓ ਧਿਆਨ ਦੇ ਨਾਲ। ਹੁਣ ਮੈਂ ਆਪਣੇ ਸ਼ਬਦ ਵਰਤ ਦਿੰਦਾ। ਇਹ ਕੌਣ ਨੇ ਜੀ? ਖੱਚ, ਕਤੀੜ, ਭੇਡਾਂ, ਠੀਕ ਹੈ ਜੀ, ਬਕਾਊ। ਕੌਣ ਨੇ ਇਹ? ਇਹ ਜਿਹੜੇ ਮੈਂ ਸ਼ਬਦ ਵਰਤਦਾ ਇਹ ਉਹ ਨੇ। ਇਹ ਗੁੱਸਾ ਉਹੀ ਕਰਨਗੇ ਜਿਹੋ ਜੀ ਜਿਹਦੀ ਕਰਤੂਤ ਹੋਊ, ਜਿਹੜੇ ਇਹ ਕਰਤੂਤ ਦੇ ਮਾਲਕ ਹੋਣਗੇ ਗੁੱਸਾ ਉਹ ਕਰਨਗੇ, ਪਰ ਮੈਂ ਤਾਂ ਸੱਚ ਕਿਹਾ ਜੀ। ਅੱਛਾ, ਇਹ ਮੀਡੀਆ ਸਾਹਮਣੇ ਲਿਆਂਦੇ ਨਹੀਂ ਗਏ ਕਿਉਂਕਿ ਬਦਨਾਮੀ ਹੁੰਦੀ ਸੀ। ਦੋ ਐਮਐਲਏ ਸਾਹਿਬ ਵਿੱਚ ਆਉਂਦੇ ਸੀ, ਗੁਰਲਾਲ ਸਿੰਘ ਘਨੌਰ ਵਿੱਚ ਆਉਂਦਾ ਸੀ ਤੇ ਹਰਮੀਤ ਸਿੰਘ ਪਠਾਣ ਮਾਜਰਾ ਵਿੱਚ ਆਉਂਦਾ ਸੀ। ਇਸ ਕਰਕੇ ਮੀਡੀਆ ਤੋਂ ਬਚਾਇਆ ਗਿਆ, ਅੰਦਰ ਖਾਤੇ ਜੇਲ੍ਹ ਵਿੱਚ ਸੁੱਟ ਦਿੱਤੇ। ਚਲੋ ਕੰਮ ਤਾਂ ਚੰਗਾ ਕੀਤਾ, ਪਰ ਆਹ ਕਰਤੂਤਾਂ ਨੇ ਜੀ, ਇਹ ਸੁਣਿਓ ਧਿਆਨ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।